ਵੀ ਰਾਜ ਤੋਂ ਬਿਨਾਂ ਕਿੱਦਾਂ ਟੱਕਰਾਂ ਵੱਜਦੀਆਂ ਨੇ ਤੇ ਕਿੱਦਾਂ ਜਲੀਲ ਕੀਤਾ ਜਾ ਰਿਹਾ। ਪਰ ਇੱਕ ਤੇ ਵਧਾਈ ਹੈ ਤੁਹਾਨੂੰ ਕਿ ਜਿਹੜੀ ਦਿੱਲੀ ਸਫਾਇਆ ਹੋਇਆ ਵਾ, ਇਹ ਬਹੁਤ ਵਧਾਈ ਹੈ ਤੁਹਾਨੂੰ ਇਸ ਗੱਲ ਦੀ।
ਇੱਥੇ ਕੁਰਸੀਆਂ ਡਾਓ।
ਤਗੜੇ ਲੈਵਲ ਤੇ ਵੰਡ ਕੇ ਤੇ ਆਪਣਾ ਆਪਣਾ ਰਾਜ ਮਿਲਿਆ ਵਾ। ਇਹਨਾਂ ਸ਼ਬਦਾਂ ਨਾਲ ਆਪਣਾ ਥਾਂ ਲੈਂਦਾ ਵਾ।
ਜਿਤਾਉਣਾ ਤੇ ਜਿੰਨੀਆਂ ਹਜ਼ਾਰਾਂ ਹਜ਼ਾਰਾਂ ਰਾਮਦਾਸ ਹਸਪੀਟਲ ਨੂੰ ਬੜਾ ਕਹਿੰਦੇ ਰਹਿੰਦੇ ਨੇ ਉਹ ਜਿਹੜੇ ਆ ਮੇਰੇ ਕੋਈ ਵੀ ਬਿਮਾਰ ਹੋਏ, ਮੈਂ ਆਪ।
ਸਰੋਮਣੀ,ਅਕਾਲੀ,ਦਲ,ਦੀ ਜਿਹੜੀ ਭਰਤੀ ਮੁਹਿੰਮ ਪਿਛਲੇ ਦਿਨਾਂ ਤੋਂ ਚੱਲ ਰਹੀ ਆ, ਉਹਨੂੰ ਅੱਗੇ ਤੋਰਦੇ ਹੋਏ ਅੱਜ ਸਰੋਮਣੀ,ਅਕਾਲੀ,ਦਲ,ਦੀ ਭਰਤੀ ਦੀਆਂ ਜਿਹੜੀਆਂ ਕਾਪੀਆਂ ਨੇ ਉਹ ਵਿਭਾਗ ਵਾ ਉਹ ਸਮਝੋ ਹੁਣ ਆ ਜਾਣਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਜੋ ਕੱਲ ਦਿੱਲੀ 'ਚ ਹਾਲ ਹੋਇਆ, ਤੁਹਾਂ ਸਾਰਿਆਂ ਵੇਖਿਆ। ਮੈਂ ਬਹੁਤਾ ਵਿਸਥਾਰ 'ਚ ਨਹੀਂ ਜਾਣਾ। ਹੁਣ ਲੋਕ ਜਿਹੜਾ ਵਾ ਝੂਠ ਉਹਨੂੰ ਬਹੁਤਾ ਚਿਰ ਨਹੀਂ ਸੁਣਦੇ। ਕੇਜਰੀਵਾਲ ਨੇ ਬਹੁਤ ਝੂਠ ਮਾਰੇ ਆ। ਵੇਖੋ, ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ, ਇੱਕ ਚੰਗੀ ਰਾਜਨੀਤੀ ਦੇ ਨਾਂ ਤੇ ਉਹ ਬੰਦੇ ਨੇ ਝੂਠ ਬੋਲ ਕੇ ਤੇ ਇੱਥੇ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਸਾਡੇ ਪੰਜਾਬੀ ਵੀਰਾਂ ਨੇ ਵੱਡੀ ਗਿਣਤੀ 'ਚ ਵੋਟਾਂ ਪਾਈਆਂ। ਤੇ ਮੈਂ ਸਮਝ ਕਿ ਜਿਹੜਾ ਜਿੰਨੇ ਵੀ ਉਹਨਾਂ ਵਾਅਦੇ ਕੀਤੇ ਪੂਰੇ ਨਹੀਂ ਕੀਤੇ, ਤੁਸੀਂ ਸਾਰੇ ਭਲੀ ਭਾਂਤ ਜਾਣੂ ਜੇ, ਸੀਨੀਅਰ ਆਗੂ ਸਾਹਿਬਾਨ ਬੈਠੇ ਹੋ। ਮੈਂ ਉਸ ਰਾਜ ਸਥਾਪਿਤ ਕੀਤਾ ਔਰ ਮੈਂ ਸਮਝਦਾ ਕਿ ਮਸੀਹ ਭਾਈਚਾਰੇ ਨੂੰ ਸਾਡੇ ਦੂਜੇ ਸਾਰੇ ਜਿੰਨੇ ਵੀ ਤੁਸੀਂ ਆ ਯਾਦਗਾਰਾਂ ਵੇਖ ਲਓ, ਭਗਵਾਨ ਬਾਲਮੀਕ ਜੀ ਦੀ ਜੰਗੇ ਆਜ਼ਾਦੀ ਜਿਹਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਸ਼ਹੀਦ ਹੋਏ ਆ, ਉਹ ਯਾਦਗਾਰਾਂ ਜਿਹੜੀਆਂ ਸਥਾਪਿਤ ਕੀਤੀਆਂ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਭਰਤੀ ਆ ਉਹ ਨੌ ਔਰ ਇਹ ਕਾਪੀ ਦੇ ਉੱਤੇ ਜਿਹੜਾ ਮੋਬਾਈਲ ਨੰਬਰ ਜ਼ਰੂਰ ਪਾਓ ਤਾਂ ਕਿ ਜਿਹੜਾ ਵਾ ਉਹ ਇਹ ਭਰਤੀ ਜਿਹੜੀ ਚੰਗੇ ਢੰਗ ਨਾਲ ਚੱਲ ਸਕੇ। ਇੰਨੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਨੀ ਆ। ਸੋ ਤੁਹਾਡਾ ਜਿੰਨੀਆਂ ਮਰਜ਼ੀ ਲੈ ਲਓ, ਜੇ ਲੋੜ ਹੋਏ ਤੇ ਹਾਂ ਭਰ ਲਓ।
ਦੋ ਪੰਜ ਮਿੰਟ ਚ ਤੁਹਾਨੂੰ ਤੋਰ ਦੇਣਾ, ਪੰਜਾਂ ਮਿੰਟਾਂ 'ਚ। ਆਈ ਟਿਕਾਣੇ ਤੇ ਤੇ ਜੇ ਆਉਣਾ।
ਅੱਜ ਅੱਜ ਭਰਤੀ ਦਾ ਦੂਸਰਾ ਪੜਾਅ ਸ਼ੁਰੂ ਕੀਤਾ ਗਿਆ।
ਅੱਜ ਬਟਾਲਾ ਹਲਕੇ 'ਚ ਤੇ ਦੂਸਰਾ ਪੜਾਅ ਆ ਤੇ ਜ਼ਿਲ੍ਹੇ ਦੇ ਵਿੱਚ ਮੈਂ ਸਮਝਣਾ ਕਿ ਛੇਵਾਂ ਸੱਤਵਾਂ ਪੜਾਅ ਆ। ਅੱਜ ਜਿਹੜੀ ਆ ਨੌਸ਼ਹਿਰਾ ਮੱਝਾ ਸਿੰਘ ਵਿਖੇ ਬਹੁਤ ਵੱਡੀ ਗਿਣਤੀ ਦੇ ਵਿੱਚ ਦਾਸ ਦੇ ਗ੍ਰਹਿ ਵਿਖੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਸਰਕਲਾਂ ਦੇ ਪ੍ਰਧਾਨ ਸਾਹਿਬਾਨ ਇਕੱਠੇ ਹੋਏ ਆ। ਸਾਡੇ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਰੋਜ਼ ਪਾਰਟੀ ਦੀ ਭਰਤੀ ਵਾਸਤੇ ਕਾਪੀਆਂ ਦੀ ਡਿਮਾਂਡ ਆ ਰਹੀ ਸੀ, ਜਿਹੜੀਆਂ ਦਫ਼ਤਰ ਤੋਂ ਅਸੀਂ ਪਰਸੋਂ ਪ੍ਰੋਵਾਈਡ ਕੀਤੀਆਂ ਵਾ, ਔਰ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਾਪੀਆਂ ਫੇਰ ਵਰਕਰ ਸਾਹਿਬਾਨਾਂ ਨੂੰ ਵੰਡੀਆਂ। ਮੈਂ ਸਮਝਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਸਤੇ ਸਾਡੇ ਵਰਕਰ ਸਾਹਿਬਾਨਾਂ 'ਚ ਏਡਾ ਵੱਡਾ ਉਤਸ਼ਾਹ ਪਹਿਲਾਂ ਕਦੀ ਵੇਖਣ ਨੂੰ ਨਹੀਂ ਮਿਲਿਆ। ਉਹਦਾ ਕਾਰਨ ਇਹ ਆ ਕਿ ਸਾਡੇ ਵਰਕਰ ਸਾਹਿਬਾਨ ਤੇ ਆਪਣਾ ਝੰਡਾ ਪਾਰਟੀ ਦਾ ਬੁਲੰਦ ਕਰ ਹੀ ਰਹੇ ਆ, ਪਰ ਜਿੱਥੇ ਭਰਤੀ ਕਰਨ ਜਾ ਰਹੇ ਆ, ਪਿੰਡਾਂ ਦੇ ਵਿੱਚ ਲੋਕ ਇਹ ਗੱਲ ਤੋਂ ਸੁਚੇਤ ਹੋ ਗਏ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਜੇ ਕੋਈ ਸਵਾਰ ਸਕਦੀ ਆ ਤੇ ਪੰਜਾਬ ਦਾ ਸਵਾਰ ਸਕਦੀ ਆ। ਆ ਕੱਲ੍ਹ ਵੇਖ ਲਓ ਦਿੱਲੀ 'ਚ ਕੀ ਹਾਲ ਹੋਇਆ। ਇਹ ਜਿਹੜਾ ਹਾਲ ਆਉਂਦੇ ਦਿਨਾਂ 'ਚ ਪੰਜਾਬ 'ਚ ਤੁਸੀਂ ਵੇਖਣ ਨੂੰ ਮਿਲੋਗੇ, ਵੇਖਣ ਨੂੰ ਮਿਲੇਗਾ। ਔਰ ਮੈਂ ਸਮਝਣਾ ਕਿ ਜਿੱਦਾਂ ਕੇਜਰੀਵਾਲ ਦਾ ਹਾਲ ਹੋਇਆ, ਉਹ ਹਾਲ ਪੰਜਾਬ ਦੇ ਲੀਡਰਾਂ ਦਾ ਹੋਏਗਾ। ਔਰ ਕਾਂਗਰਸ ਪਾਰਟੀ ਨੂੰ ਲੋਕ ਪਹਿਲਾਂ ਹੀ ਵੇਖ ਚੁੱਕੇ ਆ। ਸ਼੍ਰੋਮਣੀ ਅਕਾਲੀ ਦਲ ਜਿਹਨੇ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕੀਤੀ ਆ, ਉਹਦਾ ਜਿਹੜੀ ਸਰਕਾਰ ਬਣਾਉਣ ਲਈ ਲੋਕ ਉਤਾਵਲੇ ਹੋ ਗਏ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਜੁੜ ਰਹੇ ਆ।
ਪ੍ਰਧਾਨ ਜੀ, ਕਿੰਨੀ ਮੈਂਬਰਸ਼ਿਪ ਹੋ ਚੁੱਕੀ ਹੁਣ ਤੱਕ?
ਵੇਖੋ ਜੀ, ਹਰ ਹਲਕੇ ਦੇ ਵਿੱਚ ਜਿਹੜੀ ਆ ਉਹ ਤਿੰਨ ਸੌ ਤੋਂ ਚਾਰ ਸੌ ਕਾਪੀ ਜਿਹੜੀ ਆ ਵੰਡਣ ਦਾ ਸਾਡਾ ਟੀਚਾ ਆ। ਮੇਰੇ ਖਿਆਲ ਮੁਤਾਬਕ ਦੋ ਸੌ ਤੋਂ ਉੱਤੇ ਚਲ ਗਈ ਆ, ਜਿਹੜੀ ਦੋ ਸੌ ਵੀਹ ਹਜ਼ਾਰ ਪੰਜੀ ਹਜ਼ਾਰ ਜਿਹੜੀ ਆ ਉਹ ਵਰਕਰ ਸਾਡਾ ਭਰਤੀ ਹੋ ਰਿਹਾ। ਔਰ ਮੈਨੂੰ ਐ ਲੱਗਦਾ ਕਿ ਜਿੱਡਾ ਵੱਡਾ ਉਤਸ਼ਾਹ ਵਾ, ਆਉਂਦੇ ਦਿਨਾਂ ਦੇ ਵਿੱਚ ਸਾਨੂੰ ਹੋਰ ਕਾਪੀਆਂ ਪ੍ਰੋਵਾਈਡ ਕਰਨੀਆਂ ਪੈਣਗੀਆਂ ਔਰ ਇਹਦੀ ਹੋ ਸਕਦਾ ਦੋ ਚਾਰ ਦਿਨ ਡੇਟ ਵੀ ਵਧਾਉਣੀ ਪਏ।
ਪਬਲਿਕ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਪਬਲਿਕ ਵੱਲੋਂ ਹੁਲਾਰਾ ਹੀ ਮਿਲ ਰਿਹਾ ਤੇ ਇਹ ਜਿਹੜੀਆਂ ਏਡੀਆਂ ਏਡੀਆਂ ਵੱਡੀਆਂ ਮੀਟਿੰਗਾਂ ਹੋ ਰਹੀਆਂ, ਤੁਸੀਂ ਪਹਿਲੀਆਂ ਮੀਟਿੰਗਾਂ ਵੀ ਵੇਖੀਆਂ ਔਰ ਮੈਂ ਸਮਝਣਾ ਅੱਜ ਜਿੱਡੀ ਵੱਡੀ ਮੀਟਿੰਗ ਸਾਡੇ ਸੀਨੀਅਰ ਆਗੂ ਸਾਹਿਬਾਨਾਂ ਦੀ ਹੋਈ ਆ, ਇਹਦੇ ਚੋਂ ਇਹ ਪਤਾ ਲੱਗਦਾ ਕਿ ਆਉਣ ਵਾਲੇ ਜਿਹੜੇ ਦਿਨ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਜਿਹੜਾ ਸਥਾਪਿਤ ਕਰਨਗੇ।
ਇਹ ਸਿਰਫ ਤੁਸੀਂ ਸਿੱਖ ਹੀ ਪਰਿਵਾਰਾਂ ਨੂੰ ਮਿਲਾ ਰਹੇ ਜਾਂ ਹਰ ਕਾਸਟ ਨੂੰ ਲੈ ਰਹੇ ਜੀ?
ਨਹੀਂ ਜੀ ਨਹੀਂ, ਇਹ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਇੱਕ ਸੈਕੂਲਰ ਪਾਰਟੀ ਆ। ਸਾਰੇ ਧਰਮਾਂ ਦੇ ਲੋਕ, ਸਾਰੇ ਹੀ ਬਰਾਦਰੀਆਂ ਦੇ ਲੋਕ ਸਾਡੇ ਨਾਲ ਜੁੜ ਰਹੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਡਾ ਮਸੀਹ ਭਾਈਚਾਰਾ ਵੀ ਸਾਡੇ ਨਾਲ ਜੁੜ ਰਿਹਾ ਔਰ ਮੈਂ ਸਮਝਣਾ ਕਿ ਹਰ ਵਰਗ ਦੇ ਲੋਕ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ ਯਾਦ ਕਰ ਰਹੇ ਆ, ਜਿਨ੍ਹਾਂ ਨੇ ਹਰ ਧਰਮ ਦੀਆਂ ਯਾਦਗਾਰਾਂ ਬਣਾਈਆਂ, ਹਰ ਧਰਮ ਦਾ ਸਤਿਕਾਰ ਕੀਤਾ ਔਰ ਜਿਹੜੀਆਂ ਸਕੀਮਾਂ ਚਲਾਈਆਂ ਨੇ ਉਹਨਾਂ ਨੇ ਆਪਣੇ ਰਾਜ ਭਾਗ 'ਚ ਸਾਰੇ ਧਰਮਾਂ ਦੇ ਲੋਕਾਂ ਨੂੰ ਦਿੱਤੀਆਂ। ਔਰ ਮੈਂ ਸਾਰੇ ਹੀ ਆਪਣੇ ਭਾਈਚਾਰੇ ਨੂੰ, ਬਰਾਦਰੀਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਖੇਤਰੀ ਪਾਰਟੀ ਜਿਹਨੇ ਪੰਜਾਬ ਦਾ ਭਲਾ ਕਰਨਾ, ਇਹਦੇ ਨਾਲ ਤਗੜੇ ਹੋ ਕੇ ਜੁੜੋ।